ਹਾਂ ਹਿਲਾ ਬੀਬੀ ਤੂੜੀ man Hi guys, this is the Tuli man.
This is the ਤੂੜੀ ਮੈਨ ਇਹ ਸਾਲੀ ਕਿਹੜੀ
ਠੀਕ ਹੋ
ਜਿਹੜੀਆਂ ਮੇਰੇ ਵੀਰੋ ਕੁੜੀਆਂ ਜਿਹੀਆਂ ਬੰਨ ਕੇ ਮੂੰਹ ਜਾਂ ਐਕਟਿਵਾ ਚਲਾਉਂਦੀਆਂ ਤੂੜੀ ਤੇ ਆਓ ਇੱਧਰ ਤੁਹਾਡੀ ਬੰਨੀ ਹੈ ਮੂੰਹ ਤੁਹਾਡੇ
ਆ ਦੱਸੀਏ ਪਤਾ ਕਿ ਡਸਟ ਕਿੱਥੋਂ ਕਿੱਥੋਂ ਦੀ ਆ ਹੇ ਗਾਇਸ
ਹਾਂ
ਅਰਸ਼ੂ ਨੂੰ ਫੜਾ ਅਰਸ਼ੂ ਵਧੀਆ ਬੋਲਦਾ ਅਰਸ਼ੂ ਵਧੀਆ ਬੋਲਦਾ
ਤੂੜੀ ਪਾਓ ਵਲੋਗ ਅੱਜ ਅਰਸ਼ ਅਰਸ਼ ਕਹਿੰਦਾ ਮੈਂ ਹੇਮਕੁੰਟ ਸਾਹਿਬ ਜਾਣਾ ਐਤਕੀ ਮੋਟਰਸਾਈਕਲ ਲੈ ਕੇ ਆ ਮੇਰਾ ਯਾਰ ਬੋਲ ਵੀ ਪਾ ਕੁੱਤਾ ਕੁਛ ਅਰਸ਼ ਕਿਵੇਂ ਕੀ ਕਹਿੰਦੇ ਤੂੜੀ ਫਿਰ
ਐਂਦੇ ਯਾਰ ਦੀ ਨਾ
ਅਰਸ਼ੂ ਕੀ ਕਹਿੰਦੀ ਆ ਤੂੜੀ ਕੁਛ ਨਹੀਂ
ਕੁਛ ਨਹੀਂ
ਕੀ ਕਹਿੰਦੇ ਅਰਸ਼ ਓਏ ਕੁਛ ਨਹੀਂ ਕਹਿੰਦੀ ਕਿਹੜੇ ਬਰਾਂਡੇ 'ਚ ਵਾੜ ਰੱਖਿਆ ਓਏ
ਕੁਛ ਨਹੀਂ
ਭੈਣ ਦੇ ਯਾਰ ਸਿੱਧਾ ਨਹੀਂ ਹੋਇਆ ਜਾਂਦਾ ਉਹ ਮੇਰੇ ਸਾਲੇ ਸਿਰ ਤਿੰਨ ਵਾਰੀ ਵੱਜਾ ਗਾਡਰ ਨਾਲ
ਪੂਰੀ ਫੀਲਿੰਗ ਚ ਹੈ ਸਾਲਾ ਕੈਮਰੇ ਪਰ ਨਹੀਂ ਝਾਕਦਾ ਅਰਸ਼ ਨੂੰ ਪੁੱਛ ਲਓ ਬਾਈ ਅਰਸ਼
ਸੀਸੀ
ਸੀਪੀ ਦੀ ਬਹੂ ਬੈਠੀ।
ਕਿਹਦੀ ਬਾਬੂ ਬੈਠੀ
ਸੀਪੀ ਦੀ।
ਸੀਪ ਲੈ ਵੀ ਸੀਪੇ ਦੇ ਮੂੰਹ ਦਿਖਾਈ ਓਏ
ਅਰਪਿਤ ਕਿੱਥੇ ਆਣਾ ਮੋਟੇ ਲੈ ਕੇ
ਹੇਮਕੁੰਡ ਸਾਹਿਬ ਹੇਮਕੁੰਡ ਸਾਹਿਬ।
ਕਿੱਥੇ
ਓਹੋ ਮੋਟਰਸਾਈਕਲ ਤੂੰ ਚਲਾਏਂਗਾ ਹੈ
ਹਾਂ।
ਕਿੱਥੇ ਬਾਜ਼ਾਰ ਚ ਹੈ
ਹਾਂ।
ਕਿੱਥੇ ਚੜਾ ਦੇ ਤੈਨੂੰ ਮੋਟਰਸਾਈਕਲ ਤੇ ਇੱਕ ਵਾਰੀ
ਪਹਾੜੀ ਤੇ ਚੜਾ ਦੂੰਗਾ।
ਉਸ ਤੋਂ ਬਾਅਦ ਥੱਲੇ ਧੱਕਾ ਦੇ ਦਈਏ ਥੱਲੇ ਧੱਕਾ ਦੇ ਦਈਏ ਮੁੜ ਕੇ
ਹੈਂ? ਨਾ ਮੱਥਾ ਟੇਕ ਕੇ ਆਵਾਂਗੇ।
ਨਾ ਲੈ ਠੰਡੇ ਪਾਣੀ
ਨੰਗ ਵੀ ਆਏਗਾ ਠੰਡੇ ਪਾਣੀ ਚ
ਹਾਂ।
ਇਹ ਵੀ ਗੋਲੂ ਵਾਂਗੂ ਉੱਥੇ ਉੱਤੇ ਜਾ ਕੇ ਮੈਨੂੰ ਸਾਹ ਨਹੀਂ ਆਉਂਦਾ ਗੋਲੂ ਤੁਹਾਡੇ ਨਾਲ ਕਹੀ ਜਾਵੇ ਜਬ ਉੱਤੇ ਜਾ ਕੇ ਕਹਿੰਦਾ ਮੈਨੂੰ ਫੜ ਕੇ ਲੈ ਜਾ ਬਈ ਸਾਹ ਜਿਹਾ ਨਹੀਂ ਆਉਂਦਾ ਮੈਨੂੰ ਕਹਿੰਦਾ ਜਾਣਾ ਤੂੰ ਅਰਸ਼ ਓਏ
ਵਗ ਜਾਂਗੇ ਯਾਰ ਮੋਟਰ
ਹੈ ਤੂੰ ਜਾਏਂਗਾ ਓਏ ਸੀਪੀ ਦੇ ਬਹੂ ਤੂੰ ਜਾਏਂਗਾ ਤੂੰ ਜਾਏਂਗਾ ਅਰਸ਼
ਹੈ ਹਾਂ ਚੱਲਾਂਗੇ
ਹੋਰ।
ਚਲੋ ਫਿਰ ਆਪਾਂ ਟਰਾਲੀ ਸਿੱਟ ਲਈ ਪਹਿਲਾਂ ਫਿਰ ਪੈ- ਪੈਸੇ ਇਸ ਕੀ ਫਿਰ ਟਰਾਲੀ ਤੇ 400 ਰੁਪਏ ਚੱਲਦਾ ਬਾਈ ਸੱਟਣੇ ਸੀ 4 1600 ਰੁਪਏ ਬਣ ਗਿਆ ਸਰਦਾਰ ਕਿਆ ਬਣੀ ਇਹਦੇ 16 16 ਤੇਲ ਪਵਾਵਾਂਗੇ ਅਸੀਂ ਫੇਰ ਜਾਵਾਂਗੇ ਕੇਦਾਰਨਾਥ ਏਤਕੀ
ਚਲੋ ਫਿਰ। ਫਿਰ ਜਾਵਾਂਗੇ ਹੇਮਕੁੰਡ ਸਾਹਿਬ। ਹੇਮਕੁੰਡ ਸਾਹਿਬ।
ਸੇਮ ਸੇਮ
ਕਿਹੜੇ ਮਿੰਟ ਕਿੱਥੇ ਓਏ
ਹੇਮਕੁੰਡ ਸਾਹਿਬ।
ਸੇਮ ਕੁੰਡ ਸਾਹਿਬ ਕਹਿੰਦਾ
ਕਹਿੰਦਾ ਸੇਮ ਗੁਣ ਸਾਹਿਬ ਜਾਵਾਂਗੇ ਕਹਿੰਦਾ ਜੀ
ਚਲੋ ਕਹਿੰਦਾ ਕਿ ਰੱਬ ਨੂੰ ਬਹੁਤ ਘੰਟਾ
ਓਏ।
ਉਹ ਚੌੜ ਨਾ ਕਰੋ ਓਏ ਟੰਡਾ ਟੁੰਡਾ ਬਾਤ ਆਉਂਦਾ ਕਈ ਵਾਰੀ ਕਿਤਨਾ
ਬਲੌਗ ਚੱਲ ਰਿਹਾ ਚੱਲ ਬਸ ਬੰਦ ਕਰ
ਹੋਰ ਕਈ ਵਾਰ ਸਾ- ਸਾਡੀ ਤੂੜੀ ਬਈ ਇੱਕ ਟਰਾਲੀ ਸਿੱਟੀ ਹਜੇ ਸਵੇਰ ਦੇਣੀ ਸੀ ਫਿਰ ਅਸੀਂ ਨੀਂਦ
ਵਾ ਭਰਾਵਾ ਹੋ ਰਿਹਾ ਗਾ ਕੱਚਾ ਕੱਚਾ ਜਿਹਾ
ਜੀ ਘਬਰਾਉਂਦਾ ਇਹਨਾਂ ਉਲਟੀ ਆਉਣ ਹੋ ਰਹੀ ਆ
ਰਿਚ ਬੰਦੇ ਤਾਂ ਹੀ ਕਰ ਦਿੰਦਾ ਪ੍ਰੋਫੈਸ਼ਨਲ ਬੰਦੇ ਤਾਂ ਹੀ ਕੰਮ ਕਰ ਪ੍ਰੋਫੈਸ਼ਨਲ ਬੰਦੇ ਤਾਂ ਹੀ ਕੰਮ ਕਰ ਦਿੰਦਾ ਰਾਈਟ ਰਾਈਟ ਬਿਲਕੁਲ ਰਾਈਟ
ਆ ਦੇਖੋ ਬਾਈ ਐਨਕਾਂ ਲਾ ਕੇ ਤੂੜੀ
ਮੁਲਾਜ਼ਮ ਬੰਦੇ ਆ।
Hi guys, this is the Tuli man.
ਮੂੰਹ ਤਾਂ ਦੇਖ ਕੇ ਦੁਬਾਰਾ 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 ਪਹਿਲਾਂ ਦੁਬਾਰਾ
Hi guys, this is the Tuli man.
This is the ਤੂੜੀ ਮੈਨ ਇਹ ਸਾਲੀ ਕਿਹੜੀ
ਸਰਪੰਚਾ ਸਾਲੇ ਦਾ ਬੰਨ੍ਹ ਕੇ ਪਰਨੇ।
ਚੱਲੀਏ।
ਅੱਛਾ ਆਏ ਚੱਲੀਏ ਹੁਣ।
ਚਲੋ।
ਐ ਕਹੀ ਹੈ ਗਾਇਸ ਤੂੜੀ ਪਾ ਲਓ।
ਹਾਈ ਗਾਇਸ ਤੂੜੀ ਮੈਨ
ਤੂੜੀ।
ਠੀਕ ਆ ਅਰਸ਼ੂ ਨੇ ਸਹੀ ਗਿਆ।
ਅਰਸ਼ ਕੀ ਦੁਬਾਰਾ ਬੋਲੀ?
ਹਾਈ ਗਾਇਸ ਤੂੜੀ ਮੈਨ
ਉਹ ਇਹਦੇ ਇਲਾਜ ਕਰਾ ਕੇ ਲਈਏ ਪਹਿਲਾਂ ਓਏ। ਇਹ ਬਲਗਮ ਜੀ ਰੜਕਦੀ ਇਹਦੇ।
ਚਲੋ। ਆ ਜਾਓ ਫਿਰ ਬਈ ਰੀਲ ਬਣਾਉਣੀ
ਚਲੋ ਬਾਈ ਚਲੋ ਬਾਈ। ਚਲੋ ਬਾਈ, ਚਲੋ।
ਉਹ ਇੱਥੇ ਹੋਏ
ਰੀਲਾਂ ਰੂਲਾਂ ਬਣੀ ਜਾਂਦੇ ਰਹਿੰਦੇ ਬਸ। ਬਸ ਤਾਂ ਬਾਈ ਦੂਜੀ ਟਰਾਲੀ ਦੂਜੀ ਟਰਾਲੀ ਵੀ ਆ ਗਈ। ਪਹਿਲੀ ਤਾਂ ਹਜੇ ਹਜੇ ਚੱਕੀ ਹੋਈ ਨਹੀਂ। ਉਹ ਬੱਸ ਇਹਨੂੰ ਕਹਦੇ ਬਾਈ ਨੂੰ ਲੈ ਆ ਮੋੜ ਕੇ ਓਏ।
ਬਾਬੇ ਕੇ ਲੈ ਬਾਬੇ ਕੇ ਬਾਬੇ ਕੇ।
ਬਾਈ ਲੈ ਆ ਮੋੜ ਕੇ, ਅਸੀਂ ਨਹੀਂ ਸਟਾਉਂਦੇ। ਪਤਾ ਭਾਂ ਦੀ ਹਜੇ ਪਹਿਲੀ ਨਹੀਂ ਚੱਕੀ, ਉਹਨੇ ਦੂਜੀ ਲਿਆ ਕੇ ਵੀ ਖੜਾਤੀ। ਇੱਥੇ ਹੀ ਪਾਉਣਗੇ ਤੂੜੀ। ਆਹਾ, ਇਹ ਇਹ ਚ ਪੈਣਗੀਆਂ ਤਿੰਨ ਟਰਾਲੀਆਂ। ਇਹ ਚ ਤਿੰਨ ਟਰਾਲੀਆਂ। ਇਹ ਚ ਤਿੰਨ ਟਰਾਲੀਆਂ। ਇਹ ਚ ਪੈਂਦੀਆਂ ਨੇ ਟਰਾਲੀਆਂ ਤੇ ਟਰਾਲੀਆਂ। ਹੂੰ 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 ਠੀਕ ਹੋ?
ਜਿਹੜੇ ਮੇਰੇ ਵੀਰੋ ਕੁੜੀਆਂ ਜਿਹੀਆਂ ਬੰਨ੍ਹ ਕੇ ਮੂੰਹ ਐਕਟਿਵਾ ਚਲਾਉਂਦੀਆਂ ਤੂੜੀ ਤੇ ਆਓ ਇੱਧਰ ਤੁਹਾਡੀ ਬੰਨੀ ਆ ਮੂੰਹ ਤੁਹਾਡੇ।
ਆ ਦੱਸੀਏ ਪਤਾ ਕਿ ਡਸਟ ਕਿੱਥੋਂ ਕਿੱਥੋਂ ਦੀ ਆ।
ਹਾਂ ਹਾਂ ਤੇ ਕਹਿੰਦੇ ਬੇਬੀ ਨੂੰ ਡਸਟ ਪੈਂਦੀ ਆ।
ਕੀ ਪੈਂਦੀ ਆ? ਬੇਬੀ ਨੂੰ ਡਸਟ ਪੈਂਦੀ ਆ।
ਬੇਬੀ ਡਸਟ ਪੈਂਦੀ ਆ।
ਓਏ ਯਾਰ ਬਸ
ਆ ਤਾਂ ਅੱਛਾ ਦੋ ਰੱਸੀ।
ਪਾਣੀ ਪਿਲਾ ਦੋ।
ਪਾਣੀ ਓਏ ਫਿਰ ਆ ਬਾਲਾ ਗਿਆ ਦਾ ਓਏ ਅੱਸੀ ਦੁਬਾਰਾ ਓਏ। ਸਾ ਇੱਕ ਵਾਰੀ ਆ ਜਾ ਡਾਕਟਰ ਦੀ ਸਟਾਰਟ ਹੋਣ ਲੱਗੀ ਨਹੀਂ ਕਹਿੰਦਾ ਸਾਸ ਇਹ ਉਹ ਬਸ ਓਏ ਅੜਕਾ ਲਾ ਲਾ ਤਾਂ ਬੜਾ ਸੋਹਣਾ ਤੂੰ।
ਉਹ ਚੀਕਾਂ ਜਿਹਨੇ ਉਹਦਾ ਕੀ
ਆ 10ਵੀਂ ਬਾਈ 10ਵੀਂ ਚ ਹੋ ਗਏ ਇਹ। ਦੋ ਸਾਲਾਂ ਬਾਅਦ 10ਵੀਂ ਚ ਹੋ ਗਏ। ਪਾਸ ਹੋ ਗਏ ਤੁਸੀਂ ਬਾਈ, ਕੀ ਕਹਿਣਾ ਚਾਹੋਗੇ ਪਾਸ ਹੋ ਗਏ?
ਹਾਂ ਵਧੀਆ ਬਾਈ।
ਦੋ ਸਾਲਾਂ ਬਾਅਦ ਪਾਸ ਹੋਏ ਹੋ। ਕੋਈ ਤੁਹਾਡੀ ਮਿਹਨਤ, ਕੋਈ ਮਿਹਨਤ ਦਾ ਕੋਈ ਰਾਜ ਦੱਸੋ।
ਬਾਨੀ ਤੋਂ ਹੈ?
ਦੋ
ਨਾ
ਦੋ ਸਟਰਗਲ ਕੀਤੀ ਤੁਸੀਂ ਦੋ ਸਾਲ,
ਦੋ ਵਾਰੀ ਸਟਰਗਲ
ਸਹੀ ਆ ਬਈ
ਹੈ?
ਦੋ ਸਾਲ ਲੰਮੀ ਤੇ ਸਟਰਗਲ
ਜਿੰਦ ਜਾਨ ਲਾ ਕੇ ਤੁਸੀਂ ਪਾਸ ਹੋਏ ਹੋ।
ਮਸਾ
ਇੱਧਰ ਕੈਮਰੇ ਵੱਲ ਤੇ ਜਾ।
ਰੀਪ
ਮਸਾ ਕੀਤਾ ਬਈ ਪਾਸ ਮੈਂ ਹੱਥ ਬੰਨ੍ਹ ਕੇ।
ਕੀ ਹੁਣ ਤਾਂ ਬਾਈ 10ਵੀਂ ਚ ਹੋ ਜਾਓ ਹੈ।
ਹਾਂ।
ਸਟਰਗਲ
ਬਾਈ ਤੂੰ ਤੂੰ ਕਹਿੰਦੇ ਤੇਰੀ ਰੀਪੇਅਰ ਆ ਗਈ ਸੀ ਦੁਬਾਰਾ ਵੀ।
ਹਾਂ।
ਜਿਹਦੇ ਰੀਪੇਅਰ ਦਾ ਪੇਪਰ ਸੀ ਤੂੰ ਗਿਆ ਨਹੀਂ ਉੱਦੇ ਹੈ।
ਹਾਂ।
ਫੇਰ ਤੈਨੂੰ ਕੀ ਕਹਿੰਦੇ ਮਾਸਟਰ?
ਆ ਇਹਨਾਂ ਨੂੰ ਪੁੱਛ ਲਓ ਹਾਈ ਗਏ ਸੀ ਯਾਰ।
ਕੀ ਕਹਿੰਦੇ ਤੂੰ ਦੂਏ ਨੂੰ ਰੀਪੇਅਰ ਦਾ ਪੇਪਰ ਤੇ ਬੋਲ ਗਿਆ ਸੀ।
ਬਸ ਕਹਿੰਦੇ ਵੀ ਬੇੜਾ ਗਰਕ ਭਰਾਵਾ ਇਹਨਾਂ ਦਾ।
ਰਾਤ ਦਾ ਵਧੀਆ ਪੜ੍ਹਦਾ ਗਾ
ਮੇਰਾ ਇਹਦਾ ਕਰਕੇ ਜ਼ਿਆਦਾ। ਫੰਗੂ ਫੰਗੂ ਵਰਗਾ ਹੀ ਆ ਤੁਹਾਡੇ ਵਾਲਾ। ਫੰਗੂ ਵਰਗਾ ਹੀ ਆ ਦੂਜਾ ਹੀ ਫੰਗੂ।
ਗਾਂਧੀ ਹੈ।
ਗਲਤੀ ਹੈ ਦੂਜਾ ਨਾ ਹੋਵੇ।
ਇਹ ਸੀਤੀ ਦੀ ਬਹੂ ਆ।
ਅਸੀਂ ਕੀ ਕਹਿਣਾ ਚਾਹੇਂਗਾ ਹੁਣ ਤੂੜੀ ਬਾਰੇ?
ਦੁਪਹਿਰੇ ਉਹ ਅੱਠ ਨੇ ਪਾ ਲਾਂਗੇ ਯਾਰ।
ਨਾ ਉਹ ਐ ਤਾਂ ਕਹਦੇ ਕੀ ਹੁੰਦਾ ਤੇਰੇ?
ਕਹਿ।
ਜਿਵੇਂ ਪਹਿਲਾਂ ਕਹਿੰਦਾ ਸੀ ਮੇਰੇ ਉਹ ਹੋ ਜਾਂਦਾ।
ਛਾਤੀ ਚ ਗਰਮੀ ਨਾ ਆਉਂਦੀ ਆ।
ਹਾਂ
ਨਾ ਨਾ ਉਹ ਉਦੋਂ ਨਹੀਂ ਉਹ ਜਦੋਂ ਕਹਿੰਦਾ ਬਾਬਾ ਟਾਈਮ ਖਾ ਕੇ ਕਹਿੰਦਾ ਲੱਤਾਂ ਕੰਬਦੀਆਂ ਡਿੱਗਣ ਨੂੰ ਜੀ ਕਰਦਾ।
ਲੜਨ ਪੈਂਦਾ ਓਏ
ਸਰੀਰ ਡਿੱਗੂ ਡਿੱਗੂ ਕਰਦਾ ਨਹੀਂ ਉਹ ਮੂਸੇ ਵਾਲੀ ਤਾਂ ਚਲਾ ਦੇ ਚੰਨੀ ਜੇ ਹੈ।
ਸਰੀਰ ਡਿੱਗੂ ਡਿੱਗੂ ਕਰਦੇ ਉਹ ਯਾਰ ਹੁਣ ਨਹੀਂ ਯਾਰ।
ਸੁਣਾ ਦੇ
ਸੁਣਾ ਦੇ ਯਾਰ
ਕਹਤੇ ਨੇ ਅਸੀਂ ਬਈ ਲਾਈਵ
ਨਾ ਹਾਂ ਹਾਂ
ਚੰਨੀ ਹੋਰ ਅਸੀਂ ਲੈ ਯਾਰ ਮੂਸੇ ਵਾਲੇ ਨੂੰ ਲੈ ਗਿਆ ਬਈ। ਮੂਸੇ ਵਾਲਾ ਕਹਿੰਦਾ ਮੈਂ ਛੱਡਿਆ ਮੈਂ ਚੱਲ ਮੂਸੇ ਵਾਲਾ ਕਹਿੰਦਾ ਤੂੰ ਬਹਿ ਗੱਡੀ
ਹਾਂ।
ਚੰਨੀ ਨੂੰ ਛੱਡਿਆ ਮੈਂ।
ਹੂੰ
ਹਾਂ ਚੰਨੀ ਨੂੰ ਛੱਡਣਾ ਭੈਣ ਤੂੰ ਚੜ੍ਹਾਤੀ ਗੱਡੀ ਭੈਣ 160 ਤੇ।
ਹੂੰ
ਫੇਰ ਬਈ ਓਏ
ਗਈ ਗੱਡੀ ਭੈਣ ਚੋਂ ਹਿੱਲਣ ਲੱਗ ਗਿਆ ਇਹ। ਹਿੱਲਣ ਲੱਗ ਗਈ।
ਫੇਰ
ਗੱਡੀ ਕਿਹੜੀ ਸੀ?
ਗੱਡੀ ਭੈਣ ਫੋਰਚੂਨਰ ਦੀ ਪਤਾ ਨਹੀਂ ਡਰਾਈਵਰ ਸੀ ਯਾਰ।
ਗ- ਅੱਛਾ।
ਐਂ ਤੇ ਚੜ੍ਹਾਤੀ ਪੁਲ ਜੇ ਤੇ ਐਂ ਚੰਨੀ ਆਇਆ ਘੁੰਮਣ ਲੱਗ ਗਿਆ।
ਆਲਟੋ ਸੀ ਆਲਟੋ।
ਚੰਨੀ ਐ ਨਹੀਂ ਕਿਹਾ ਮੈਂ ਵੀ ਡਰਾਈਵ ਕੀਤੀ ਆ।
ਆਲਟੋ ਸੀ
ਆਓ
ਚੰਨੀ ਦਾ ਹਾਂ ਚੰਨੀ ਨੇ ਐ ਵੀ ਕਿਹਾ ਹੁਣ ਅੱਜ ਮੈਂ ਤੂੰ ਕਹਿੰਦਾ ਮੈਂ ਵੀ ਤੂੜੀ ਪਾਉਂਦਾ ਰਿਹਾ ਚੰਨੀ ਹਨਾ। ਚੰਨੀ ਨੇ ਵਿਚਾਰੇ ਨੇ ਕੀ ਕੀ ਕੰਮ ਨਹੀਂ ਕੀਤੇ ਹਨਾ।
ਚੰਨੀ ਮੇਰਾ ਯਾਰ ਨਾਈਟ ਸ਼ਿਫਟ ਲਾਉਂਦਾ ਰਿਹਾ ਯਾਰ।
ਦਿਹਾੜੀਆਂ ਵੀ ਕਰਦਾ ਰਿਹਾ ਰਾਤ ਨੂੰ ਮੈਂ ਸੈਲਰ ਤੇ ਵੀ ਜਾਂਦਾ ਰਿਹਾ ਚੰਨੀ। ਅੱਛਾ ਅੱਜ ਤਾਂ ਨਹੀਂ ਉੱਠਦਾ ਸਾਰੀ ਰਾਤ ਤੂੰ। ਨਾ ਕੱਲ੍ਹ ਤੈਨੂੰ ਤੈਨੂੰ ਸੱਦਣ ਆਇਆ ਸੀ ਤੇਰਾ ਸੁੱਤਾ ਪਿਆ ਸੀ ਉਦੋਂ।
ਹੋਰ।
ਕੀ ਹੋ ਰਿਹਾ ਤੈਨੂੰ ਉਦੋਂ?
ਅੱਖਾਂ ਦੁਖੀ ਜਾਂਦੀਆਂ।
ਸਾਰਾ ਸਰੀਰ ਅੰਗ ਅੰਗ ਦੁਖਦਾ ਮੈਂ ਸੁਣਿਆ। ਤੇਰੀ ਅੱਖਾਂ ਇਹ ਕਿਹੜੀ ਗੱਲ ਆ?
ਅੱਖਾਂ
ਅੱਖਾਂ ਆ ਦੰਦ ਦਿਖਾਈ ਦੰਦ।
ਤੁਹਾਡਾ ਚਲੋ ਯਾਰ।
ਮੁੜ ਕੇ ਗਿਆ ਨਾ ਹੁਣ। ਹੈਂ ਮੁੜ ਕੇ ਬਿੰਦੇ ਕੋਲ ਜਾਣਾ ਹੁੰਦਾ।
ਉਹ ਤੂੜੀ ਆ ਗਈ।
ਸਾਹ ਹੋ ਗਿਆ
ਨਾ ਇੱਕ ਵਾਰੀ ਆਇਆ ਉਹ ਸਾਡੇ ਲਈ ਜਦੋਂ ਜਦੋਂ ਤੁਹਾਡੇ ਤੁਸੀਂ ਉੱਧਰਲੇ ਘਰ ਰਹਿੰਦੇ ਸੀ ਨੇ ਇੱਕ ਦਿਨ ਕੀ ਖਾ ਲਿਆ ਸੀ? ਪਕੌੜੇ ਪਤਾ ਨਹੀਂ ਕੀ ਵੱਧ ਖਾ ਲਿਆ ਸੀ ਮੁੜ ਕੇ ਬਿਮਾਰ ਹੋ ਗਿਆ ਸੀ। ਫੇਫੜੇ ਰਾਤ ਨੂੰ ਸਾਹ ਨਹੀਂ ਆਇਆ ਇਹਦੇ। ਹੈ?
ਆ ਗਿਆ ਆ ਗਿਆ ਆ ਗਿਆ ਸਰਦਾਰ ਸਾਹਿਬ।
ਇੱਧਰ ਇੱਧਰ
ਸਰਦਾਰ ਜੀ ਆ ਗਏ।
ਕੌਣ ਲੱਗੇ ਜਿਹੜੇ ਹੁਣੇ ਇੱਥੇ ਪਾ
ਹੁਣੀ ਆਈ ਹੈ ਟਰਾਲੀ ਹੁਣੀ ਸੁੱਟੀਆਂ ਹੁਣੇ। ਸਰਦਾਰ ਜੀ ਆ ਸਤਿ ਸ੍ਰੀ ਅਕਾਲ।
ਸਰਕਾਰ
ਆ ਇਹ ਦੇਖ ਲਓ ਜੀ ਐਨਕਾਂ ਉਣਕਾਂ ਲਾ ਕੇ। ਹਾਂ ਆ ਗਏ। ਆ ਜਾਓ ਫਿਰ ਤੂੜੀ ਛੋੜੋ ਜੇ ਆ ਗਏ ਤਾਂ।
ਆ ਗਈ ਆ ਗਈ
ਆ ਜਾਓ। ਐਨਕ ਆ ਐਨਕ ਨਾਲ ਹੀ ਲਈ। ਆਇਆ ਇਹ ਇਹ, ਪੋਜ ਨਾ ਨਾ ਬਸ ਆਇਆ ਬਸ ਮਾੜੇ ਆ ਕੱਪੜੇ ਲਾ ਕੇ।
ਹਾਂ Hilala baby, this is Tudi man. This is the golden Tudi.
ਤੂੜੀ ਬਰਵਾ
Yeah, baby. Bhujia, Bhujia.
ਤੂਰੀ ਤੂਰੀ
ਤੂਰੀ ਤੂਰੀ
Tudi man. Tudi man. This is the final man.
ਓਏ ਓਏ ਸਾਊਥ ਫਿਲਮ ਚ ਕਾਲਾ ਜਿਹਾ ਨਹੀਂ ਹੁੰਦਾ ਉਹੀ ਲੱਗਦਾ ਮਿੱਤਰ
ਨਾ ਉਹੀ ਆ ਬਣਾ ਦੇਣਾ।
ਓਏ।
ਜਾ ਜਾ ਛੇਤੀ ਲੈ ਸਮਾਨ ਖਾਣ ਪੀਣ ਦਾ। ਤੂਰੀ ਮੈਨ ਕਮ here
ਤੇਰੀ ਮੈਨ ਉਰੇ ਬੜਾ।
tea time ਹੋ ਗਈ ਟੀ ਟਾਈਮ ਟੀ ਟਾਈਮ ਸ਼ੂਗਰ ਟਾਈਮ ਹੋ ਗਈ। ਹਾਏ ਰੋਟੀ ਕੀ ਖਾ ਲੋ ਬਾਈ ਗਾਇਸ ਕੀ ਖਾ ਲੋ?
ਪਰੌਂਠੇ ਬਾਈ ਗਾਇਸ ਪਰੌਂਠੇ
ਪਰੌਂਠੀ। ਨਿੰਜਾ ਨਿੰਜਾ ਐ ਕਰੀ ਨਿੰਜਾ। ਐ, ਇੱਥੇ ਰੱਖ।
ਨਿਜ਼ਾਫਾ
ਪੀੜ ਰਹੇ ਨੇ ਰੋਟੀਆਂ ਵਰੇ
ਤੁੰਨ ਤੁੰਨ
ਐਕਚੁਅਲੀ ਬਸ ਗੇੜ ਕਰਦਾ ਅੰਡੜੇ ਆ ਬਾਈ ਕੀ ਸਬਜ਼ੀ ਹੈ ਸਬਜ਼ੀ। ਸਬਜ਼ੀ ਇਹ ਹੈ ਸਬਜ਼ੀ। ਆਪੇ ਡਾਇਆ ਬੂਥਾ। ਉਹ ਦੱਦੂ ਕੀ ਕੋਠੀ ਦਿਖਾਣੇ ਚੱਲ। ਆ ਬਾਈ ਦੀ ਬਾਈ ਕੀ ਕੋਠੀ ਆ ਇਹ। ਆ ਬਾਈ ਕੀ ਕੋਠੀ ਲੈਂਟਰ ਮੈਂ ਹੀ ਬਾਕ ਗਿਆ ਸੀ ਬਾਈ। ਥੋੜਾ ਨੁਕਸਾਨ ਵੀ ਕਰਿਆ ਉਹ ਜਿਹੜੇ ਟੁੱਟੀਆਂ ਪਈਆਂ ਨੇ ਲਈ ਬਾਈ ਤੋੜੀਆਂ ਨੇ ਬਾਈ। ਨੁਕਸਾਨ ਵੀ ਮੈਂ ਕੀਤਾ ਸੀ ਬਾਈ ਉਹ।
ਜਨਸਾ ਤੈਨੂੰ ਪੁੱਛਦਾ ਸੀ।
ਕੌਣ ਬੋਲਦਾ ਸੀ ਮੈਨੂੰ?
ਜਨਸਾ।
ਕੀ ਕਹਿੰਦਾ ਸੀ?
ਕਹਿੰਦਾ ਕੌਣ ਤੋੜ ਗਈ ਕਹਿੰਦਾ ਮਾ ਮੇਰੇ ਤੋਂ ਟੁੱਟ ਗਈ।
ਫੇਰ? ਕ- ਲ- ਲੈ ਲੈਣਾ ਫਿਰ ਜੇ ਥਰ ਥਰ ਨਾ ਕੰਮ ਦਾ।
ਆ
ਜਿੰਨਾ ਚਾਰ ਦਿਨ ਟਾਈਫਾਇਡ ਹੁੰਦਾ ਉਹਨੂੰ। ਛੱਡ ਲੈ ਇੱਥੇ ਰੱਖ। ਬਸ ਇਹ ਜਿਹੜੇ ਫੜਾ ਮਾਰਦਾ ਸੀ, ਮੈਂ ਲਿਆਵਾਂ ਮੇਰੇ ਵਾਲਾ ਲਿਆਵਾਂ। ਤੇਰਾ ਠੰਡਾ ਕਰ।
ਪਰ ਵਾਲਾ ਹੁੰਦਾ ਉਹ ਦੇਖਦਾ।
ਉਹ ਬੜਾ ਚੰਦਰ ਹੈ ਭੈਣ ਦਾ ਯਾਰ।
ਹਾਂ, ਵੱਡੀ ਜਿਹੀ ਧੋਣ ਵਾਲਾ ਹੈ ਤਾਂ ਕੱਬਾ।
ਤੇਰਾ ਤੂੰ ਫੜ ਕੇ ਛੱਡ ਇੱਧਰ
ਡਰਦਾ ਯਾਰ ਮੈਨੂੰ ਤਾਂ
ਬਸ ਓਏ ਅਰਸ਼ ਨਿੰਜੇ ਨਿੰਜੇ ਬਸ ਓਏ ਇਹ ਜਿਹੜੀਆਂ ਗੱਲਾਂ ਮਾਰਦਾ ਸੀ ਤੂੰ।
ਆਇਆ ਤੂੰ ਤਾਂ ਬਸ
ਛੱਡ ਸਾਲੇ ਨੂੰ। ਤੇਰੇ ਨਹੀਂ ਮਾਰਦਾ ਇਹ। ਆਏ ਹਾਏ ਆਏ ਹਾਏ।
ਛੱਡ ਦੇ ਛੱਡ ਦੇ
ਮੈਂ ਤੇਰੇ ਭਾਈ ਦਾ ਦਿੱਤਾ ਆ
ਓ ਬਸ ਓਏ ਅਰਸ਼ ਲੈ ਜਾ ਇਹਨੂੰ। ਨਹੀਂ ਸਾਲਾ ਅੱਜ ਕੁੱਕਰ 'ਚ ਧਰਿਆ ਜਾਊਗਾ ਇਹ। ਹੈ?
ਆ ਡਰਦਾ ਭੈਣ ਦਾ ਯਾਰ
ਉਹ ਸਾਲੇ ਦੀ
ਆਹ ਦਾੜ ਦੇਖੋ ਆਹ ਦੇਖੋ ਝੱਟ
ਤੂੰ ਤੇਰੀ ਭੈਣ ਤੇਰੀ ਭੈਣ ਤੇਰੀ ਭੈਣ। ਓ
ਆਹ ਇਹਦਾ ਇਹਨਾਂ ਲੜ ਪਿਆ ਇਹਨਾਂ ਇਹਨਾਂ ਵਧੀਆ ਜੰਗ ਚੱਲੀ ਇਹਦਾ।
ਇੱਥੇ ਹੀ ਰੱਖ।
ਇੱਕੋ ਜਿਹਾ ਇਹ
ਉਹ ਤਾਂ ਹੈ ਓਏ ਇਹ ਚ ਕਣ ਕੰਡਾ ਓਏ। ਆਏ ਹਾਏ ਆਏ ਆਏ ਇੱਥੇ। ਉਹ ਸਾਲੇ ਛਾਤੀ ਤੇ ਲੱਤਾਂ ਮਾਰਦਾ ਓਏ।
ਉਹ ਨਿਕਲ ਗਈ ਬਿੱਠਾ ਜਿਹੜਾ ਚੁਗਲ
ਦੋ ਵਾਰੀ ਕੱਢਤੀ ਆ।
ਉਹ ਸਾਲਾ ਕਬੱਡੀ ਖੇਡਦਾ ਤਾਂ ਓਏ ਥੱਲੋਂ ਹੀ ਨਿਕਲਦਾ ਓਏ।
ਆਊਗਾ ਭੈਣ ਦਾ ਮੁੜ ਕੇ ਆਊਗਾ ਉਹ।
ਕਬੱਡੀ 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 ਕਬੱਡੀ।
ਚੱਲ ਨਾਤਾ ਚੱਲ ਬਈ ਨਾਤਾ
ਕਬੱਡੀ ਕਬੱਡੀ ਕਬੱਡੀ।
ਸੱਟ ਦੂਜੀ ਨੂੰ ਕੋਲੇ ਓਏ।
ਬਸ ਓਏ ਅਰਸ਼ ਲੈ ਇਹਨੂੰ ਘਰੇ ਹੋ ਗਿਆ ਠੰਡਾ ਇਹ ਤਾਂ।
ਚੱਲ ਬਈ ਨਾਥਾ।
ਕਮਾਮਾ ਹੋ ਗਿਆ ਸਮਾਪਤ ਲਾਲਚ ਕਰਾ।
ਬਲੇ ਸੋਹਣੇ ਹਾਲ ਸਾਦਰੀ ਅਰਸ਼ੂ ਕੋਕੋ ਗਾਲੀ ਕਰਦੇ
ਮੈਂ ਮੰਦਰਾਂ ਆਉਣਾ ਬਈ ਕਾਫੀ ਉੱਤੇ ਲੈ ਕੇ ਆਉਣਾ
ਚ- ਚਲੋ ਜੀ ਹੋ ਗਿਆ ਸਮਾਪਤ।
ਪੀਣਾ ਚੱਕ ਲਿਆ।
ਬਾਏ ਬਾਏ ਟਾਟਾ ਅਗਲੀ ਸੀਜ਼ਨ 'ਚ ਮਿਲਦੇ ਆ। ਲੈਟਸ ਗੋ।
ਪਰ ਦੁੱਧ ਦੀ ਖੀਰ।